ਹਲਕਾ ਮਜੀਠਾ ਅਧੀਨ ਆਉਂਦੇ ਪਿੰਡ ਭੰਗਾਲੀ ਕਲਾਂ ਵਿੱਚ ਰਹਿਣ ਵਾਲਾ ਰਾਜਵੀਰ ਸਿੰਘ, ਜੋ ਕਿ ਇੱਕ ਗਰੀਬ ਪਰਿਵਾਰ ਨਾਲ ਸੰਬੰਧ ਰੱਖਦਾ ਹੈ ਅਤੇ ਦਿਹਾੜੀ ਕਰਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾ ਰਿਹਾ ਹੈ। ਘਰ ਵਿੱਚ ਮੰਦੀ ਹਾਲਤ ਹੋਣ ਕਰਕੇ ਆਪਣੇ ਪੁੱਤਰ ਮਨਜਿੰਦਰ ਸਿੰਘ ਨੂੰ 2022 'ਚ ਕਰਜ਼ਾ ਚੁੱਕ ਕੇ ਆਜ਼ਾਦ ਵੀਜ਼ੇ ਤੇ ਦੁਬਈ ਭੇਜਿਆ ਸੀ। ਉਹਨਾਂ ਨੇ ਅੱਗੇ ਦੱਸਿਆ ਕਿ ਜਦੋਂ ਦੁਬਈ ਪਹੁੰਚਣ ਦੇ ਕੁਝ ਦਿਨਾਂ ਬਾਅਦ ਉਸ ਦੇ ਕੋਈ ਫੋਨ ਨਹੀਂ ਆਇਆ ਤਾਂ ਉਸ ਦੀ ਪੁੱਛ ਪੜਤਾਲ ਕੀਤੀ ਤਾਂ ਉਹਨਾਂ ਨੂੰ ਪਤਾ ਲੱਗਾ ਕਿ ਮਨਜਿੰਦਰ ਸਿੰਘ ਕੁਝ ਕੰਮ ਤੇ ਗਿਆ ਸੀ, ਤਾਂ ਉਸ ਨੂੰ ਅਣਜਾਣ ਤੇ ਅਣਪਛਾਤੇ ਵਿਅਕਤੀਆਂ ਨੇ ਲਿਫਟ ਦੇ ਕੇ ਮਨਜਿੰਦਰ ਸਿੰਘ ਵੱਲੋਂ ਭਰੋਸਾ ਕੀਤਾ ਗਿਆ ਅਤੇ ਗੱਡੀ ਵਿੱਚ ਬੈਠ ਗਿਆ। ਜਦੋਂ ਗੱਡੀ ਥੋੜ੍ਹੀ ਦੂਰ ਅੱਗੇ ਗਈ ਤਾਂ ਪੁਲਿਸ ਦਾ ਨਾਕਾ ਲੱਗਾ ਹੋਇਆ ਸੀ। ਪੁਲਿਸ ਵਾਲਿਆਂ ਨੇ ਗੱਡੀ ਨੂੰ ਰੋਕ ਲਿਆ, ਜਿਸ ਵਿੱਚ ਗੱਡੀ ਵਿੱਚ ਬੈਠੇ ਅਣਪਛਾਤੇ ਵਿਅਕਤੀ ਗੱਡੀ ਨੂੰ ਛੱਡ ਕੇ ਭੱਜ ਗਏ। ਪੁਲਿਸ ਨੇ ਮੇਰੇ ਲੜਕੇ ਮਨਜਿੰਦਰ ਸਿੰਘ ਨੂੰ ਫੜ ਲਿਆ। ਜਦੋਂ ਪੁਲਿਸ ਨੇ ਪੁੱਛ ਪੜਤਾਲ ਕੀਤੀ ਤਾਂ ਗੱਡੀ ਚੋਰੀ ਦੀ ਨਿਕਲੀ, ਜਿਸ ਕਰਕੇ ਮੇਰੇ ਲੜਕੇ ਮਨਜਿੰਦਰ ਸਿੰਘ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਅਤੇ ਹੁਣ ਦੁਬਈ ਦੀ ਇੱਕ ਜੇਲ੍ਹ ਅਲ ਕਰਮਾ ਵਿੱਚ ਬੰਦ ਹੈ, ਹਮੀਰ ਮੰਡੀ ਕੋਲ, ਜਿਸ ਦਾ ਫਾਈਲ ਨੰਬਰ 6211 ਹੈ, ਜਿਸ ਦਾ 2 ਸਾਲ ਹੋ ਚੁੱਕੇ, ਸਾਨੂੰ ਅਜੇ ਤੱਕ ਕੋਈ ਪਤਾ ਨਹੀਂ ਲੱਗ ਸਕਿਆ ਕਿ ਸਾਡੇ ਪੁੱਤਰ ਉੱਪਰ ਕਿਹੜਾ ਕੇਸ ਪਾਇਆ ਹੋਇਆ। ਉਕਤ ਪਰਿਵਾਰ ਨੇ ਭਾਰਤ ਸਰਕਾਰ ਕੋਲੋਂ ਮੰਗ ਕਰਦਿਆਂ ਆਖਿਆ ਕਿ ਸਾਡੇ ਘਰ ਦੀ ਮੰਦੀ ਹਾਲਤ ਨੂੰ ਦੇਖਦਿਆਂ ਹੋਇਆਂ ਸਾਨੂੰ ਇਨਸਾਫ ਦਿਵਾਇਆ ਜਾਵੇ ਅਤੇ ਮੇਰੇ ਪੁੱਤਰ ਮਨਜਿੰਦਰ ਸਿੰਘ ਨੂੰ ਦੁਬਈ ਤੋਂ ਜੇਲ੍ਹ ਵਿੱਚੋਂ ਰਿਹਾ ਕਰਵਾਇਆ ਜਾਵੇ ਅਤੇ ਉਸ ਨੂੰ ਆਪਣੇ ਦੇਸ਼ ਵਾਪਸ ਲਿਆਂਦਾ ਜਾਵੇ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਪਰਿਵਾਰਕ ਮੈਂਬਰਾਂ ਨੇ ਹੋਰ ਕੀ ਆਖਿਆ, ਆਓ ਤੁਹਾਨੂੰ ਉਹਨਾਂ ਦੀ ਗੱਲਬਾਤ ਸੁਣਾਉਂਦੇ ਹਾਂ।
ਹਾਂਜੀ ਅੰਕਲ, ਕੀ ਨਾਮ ਆਪਣਾ?
ਰਾਜਵੀਰ ਸਿੰਘ।
ਜੀ, ਕਿਹੜਾ ਪਿੰਡ ਆ?
ਭੰਗਾਲੀ ਕਲਾਂ।
ਜੀ, ਕੀ ਮਾਮਲਾ ਹੈ ਜਿਹੜਾ ਮੀਡੀਆ ਦੇ ਰੂਬਰੂ ਹੋ ਰਹੇ ਹੋ?
ਇਹ ਮੇਰਾ ਮੁੰਡਾ ਗਿਆ ਸੀ ਦੁਬਈ, 2 ਸਾਲ ਹੋ ਗਏ।
ਕੀ ਨਾਮ ਇਹਨਾਂ ਦਾ?
ਬਲਜਿੰਦਰ ਸਿੰਘ।
ਜੀ, ਤੇ ਕੀ ਪ੍ਰੋਬਲਮ ਕੀ ਆਈ ਹੁਣ?
ਇਹ ਗਿਆ ਸੀ ਕੰਮ ਤੇ ਜਾਣ ਡਿਆ ਤੇ ਕਿਸੇ ਨਾਲ ਬਹਿ ਗਿਆ ਲਿਫਟ ਵਿੱਚ ਗੱਡੀ ਤੇ, ਉਹ ਗੱਡੀ ਇਹ ਚੋਰੀ ਦੀ ਸੀ, ਉਹਦੇ ਕਰਕੇ ਫੜੇ ਗਏ।
ਹੁਣ ਕਿੱਥੇ ਆ ਉਹ?
ਜੇਲ੍ਹ ਵਿੱਚ ਆ।
ਜੀ, ਤੇ ਇਸ ਸੰਬੰਧੀ ਕਿਤੇ ਧਿਆਨ ਚ ਲਿਆਂਦਾ ਪਹਿਲਾਂ ਵੀ?
ਨਹੀਂ ਜੀ।
ਜੀ, ਕੀ ਮੰਗ ਕੀ ਕਰਦੇ ਹੁਣ?
ਹੁਣ ਇਹੋ ਮੰਗ ਕਰਦੇ ਵੀ ਸਾਡਾ ਬੱਚਾ ਆ ਜਾਣਾ ਚਾਹੀਦਾ ਸੀ, ਗੌਰਮੈਂਟ ਨੇ ਵੀ, ਸਾਰਿਆਂ ਨੇ।
ਹਾਂਜੀ, ਕੀ ਨਾਂ ਜੀ ਆਪਣਾ?
ਰਣਜੀਤ ਸਿੰਘ ਜੀ।
ਜੀ, ਕਿਹੜਾ ਪਿੰਡ ਆ?
ਭੰਗਾਲੀ ਕਲਾਂ।
ਜੀ, ਕੀ ਮਾਮਲਾ ਜੀ ਮੀਡੀਆ ਰੂਬਰੂ ਹੋਣ ਦਾ?
ਮਾਮਲਾ ਸਾਡਾ ਬੇਟਾ ਸੀ ਜੀ, ਜਿਹੜਾ ਦੁਬਈ ਗਿਆ ਸੀ। ਤੇ ਦੁਬਈ ਗਿਆ ਉੱਥੇ ਕੰਮ ਕਾਰ ਵਾਸਤੇ, ਤੇ ਉਹ ਗੱਡੀ 'ਚ ਬੈਠ ਗਿਆ ਤੇ ਗੱਡੀ ਜਿਹੜੀ ਉਹ ਚੋਰੀ ਦੀ ਸੀ, ਤੇ ਜਿਹੜਾ ਗੱਡੀ ਵਾਲਾ ਡਰਾਈਵਰ ਸੀ ਉਹ ਭੱਜ ਗਿਆ ਤੇ ਉਹ ਵਿੱਚ ਗੱਡੀ 'ਚ ਬੈਠਾ ਰਿਹਾ। ਇਸ ਮਾਮਲੇ ਵਿੱਚ ਉਹ ਇਸ ਵੇਲੇ ਜੇਲ੍ਹ ਵਿੱਚ ਆ।
ਕੀ ਨਾਂ ਕੀ ਬੇਟੇ ਦਾ?
ਬੇਟੇ ਦਾ ਨਾਂ ਮਨਜਿੰਦਰ ਸਿੰਘ।
ਜੀ, ਕਿਹੜੀ ਜੇਲ੍ਹ ਦੇ ਵਿੱਚ ਆ?
ਜੇਲ੍ਹ ਦਾ ਪਤਾ ਹੀ ਨਹੀਂ ਜੀ ਸਾਨੂੰ ਜੀ।
ਜੀ।
ਇਹੋ ਹੈ ਵੀ ਤਰੀਕ ਪੈ ਜਾਂਦੀ ਆ, ਫਿਰ ਉਹ ਦੱਸਦੇ ਵੀ ਤਰੀਕ ਪੈ ਗਈ ਆ ਮਹੀਨੇ 2 ਮਹੀਨਿਆਂ ਦੀ, ਉਸੇ ਵੇਟ ਦੇ ਵਿੱਚ ਅਸੀਂ ਬੈਠੇ ਹਾਂ।
ਹੁਣ ਕੀ ਮੰਗ ਕੀ ਕਰਦੇ ਹੋ?
ਮੰਗ ਇਹੋ ਕਰਦੇ ਹਾਂ ਕਿ ਸਾਡਾ ਬੇਟਾ ਜਿਹੜਾ ਘਰ ਲਿਆਂਦਾ ਜਾਵੇ, ਸਰਕਾਰ ਅਗਾੜੀ ਬੇਨਤੀ ਕਰਦੇ ਹਾਂ।
ਇਸ ਸੰਬੰਧੀ ਕਿਸੇ ਨੂੰ ਮਿਲੇ ਹੋ ਸਰਕਾਰ ਦੇ ਜਾਂ ਕਿ ਸਰਕਾਰੀ ਕਰਮਚਾਰੀ ਨੂੰ?
ਨਹੀਂ ਸਰ।
ਜੀ, ਤੇ ਕੋਈ ਲਿਖਤੀ ਰੂਪ ਚ ਦਿੱਤਾ ਜੀ ਆਪਾਂ ਕਿਸੇ ਮਹਿਕਮੇ ਨੂੰ?
ਨਹੀਂ ਜੀ, ਕਿਸੇ ਨੂੰ ਨਹੀਂ ਦਿੱਤਾ।
ਦਾਸ ਦੇ ਨਗਰ ਤੋਂ ਹੀ ਇਹ ਸਾਡੇ ਵੱਡੇ ਵੀਰ ਰਾਜਵੀਰ ਸਿੰਘ ਜੀ, ਇਹਨਾਂ ਦਾ ਬੇਟਾ ਮਨਜਿੰਦਰ ਸਿੰਘ ਅੱਜ ਤੋਂ 2 ਸਾਲ ਪਹਿਲਾਂ ਆਜ਼ਾਦ ਵੀਜ਼ੇ ਤੇ ਦੁਬਈ ਗਿਆ ਸੀ ਆਪਣੀ ਰੋਜੀ ਰੋਟੀ ਵਾਸਤੇ। ਪਰ ਉੱਥੇ ਮਹੀਨਾ ਡੇਢ ਮਹੀਨਾ ਇਹਨਾਂ ਨੇ ਕੰਮ ਕੀਤਾ, ਇਹਨਾਂ ਦੇ ਬੇਟੇ ਨੇ। ਪਰ ਉੱਥੇ ਕਿਸੇ ਕੋਲ ਲਿਫਟ ਮੰਗੀ ਗੱਡੀ ਦੇ ਵਿੱਚ, ਉਹ ਗੱਡੀ 'ਚ ਬੈਠਣ ਕਰਕੇ ਰਸਤੇ ਵਿੱਚ ਪੁਲਿਸ ਦਾ ਨਾਕਾ ਸੀ ਤੇ ਪੁਲਿਸ ਨੂੰ ਵੇਖ ਕੇ ਜਿਹੜਾ ਗੱਡੀ ਚਾਲਕ ਸੀ ਉਹ ਭੱਜ ਗਿਆ ਔਰ ਇਹ ਮੌਕੇ ਤੇ ਫੜਿਆ ਗਿਆ। ਕਾਫੀ ਸਮਾਂ ਤੇ ਉਹ ਬੱਚੇ ਦਾ ਪਤਾ ਨਹੀਂ ਲੱਗਾ ਵੀ ਉਹ ਕਿੱਥੇ ਰਿਹਾ। ਫਿਰ ਅਸੀਂ ਕੁਝ ਦੇਰ ਬਾਅਦ ਸਾਨੂੰ ਪਤਾ ਲੱਗਾ ਕਿ ਉਹ ਬੱਚਾ ਜਿਹੜਾ ਆ ਮਨਜਿੰਦਰ ਸਿੰਘ, ਇਹਨਾਂ ਦਾ ਬੇਟਾ, ਉਹ ਦੁਬਈ ਦੀ ਜੇਲ੍ਹ ਵਿੱਚ ਅਲਕਰਮਾ ਜੇਲ੍ਹ ਆ ਔਰ ਜਿਹੜਾ ਉਹਦਾ ਕੇਸ ਚੱਲ ਰਿਹਾ ਉਹਦਾ ਫਾਈਲ ਨੰਬਰ ਹੈਗਾ ਆ 6211। ਅਸੀਂ ਭਾਰਤ ਸਰਕਾਰ ਤੋਂ, ਪੰਜਾਬ ਸਰਕਾਰ ਤੋਂ, ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਮੁਖੀ ਐਸਬੀ ਓਬਰਾਏ ਜੀ ਤੋਂ ਇਹੀ ਅਪੀਲ ਕਰਦੇ ਹਾਂ ਕਿ ਗਰੀਬ ਪਰਿਵਾਰ ਦੀ ਬਾਂਹ ਫੜੀ ਜਾਵੇ ਔਰ ਇਹਦੀ ਮਦਦ ਕੀਤੀ ਜਾਵੇ ਕਿ 2 ਸਾਲ ਤੋਂ ਇਹਨਾਂ ਦਾ ਬੱਚਾ ਦੁਬਈ ਦੀ ਜੇਲ੍ਹ ਵਿੱਚ ਆ। ਇਸ ਨੇ ਕਰਜ਼ਾ ਚੁੱਕ ਕੇ ਫਿਰ ਉਹਨੂੰ ਬਾਹਰ ਭੇਜਿਆ ਸੀ। ਅੱਜ ਜੇ ਕਰਜ਼ਾ ਵੀ ਨਹੀਂ ਉਤਰਿਆ ਤੇ ਘਰ ਦੇ ਵੀ ਹਾਲਾਤ ਤੁਸੀਂ ਦੇਖ ਸਕਦੇ ਜੇ ਵੀ ਕਿੰਨਾ ਮੰਦੇ ਹਾਲਤ ਨੇ ਤੇ ਪਰਿਵਾਰ ਪੂਰਾ ਸਦਮੇ ਵਿੱਚ ਆ। ਅਸੀਂ ਇਹੀ ਅਪੀਲ ਕਰਦੇ ਹਾਂ, ਸਾਨੂੰ ਬੜੀ ਆਸ ਆ ਭਾਰਤ ਸਰਕਾਰ ਤੇ, ਪੰਜਾਬ ਸਰਕਾਰ ਤੇ ਔਰ ਸਰਦਾਰ ਐਸਬੀ ਸਿੰਘ ਓਬਰਾਏ ਜੀ ਤੇ, ਜੋ ਗਰੀਬਾਂ ਮਜ਼ਲੂਮਾਂ ਦੀ ਬਾਂਹ ਫੜਦੇ ਨੇ ਔਰ ਜਿੱਥੇ ਵੀ ਕਿਸੇ ਨਾਲ ਇਸ ਤਰ੍ਹਾਂ ਦਾ ਕੋਈ ਭਾਣਾ ਵਾਪਰਦਾ ਆ, ਉੱਥੇ ਆਪ ਖਲੋ ਕੇ ਸਹਾਇਤਾ ਕਰਦੇ ਨੇ। ਔਰ ਮੈਂ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਆਪ ਸਭ ਵੀਰਾਂ ਨੂੰ, ਭਰਾਵਾਂ ਨੂੰ ਬੇਨਤੀ ਕਰਦਾ ਕਿ ਇਸ ਜਿਹੜੀ ਖਬਰ ਹੈ ਇਹਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਤਾਂ ਕਿ ਸਾਡੀ ਜਿਹੜੀ ਆਵਾਜ਼ ਆ ਉਹ ਐਸਬੀ ਓਬਰਾਏ ਜੀ ਤੱਕ ਪਹੁੰਚ ਜਾਵੇ, ਭਾਰਤ ਸਰਕਾਰ ਤੱਕ ਪਹੁੰਚ ਜਾਵੇ ਔਰ ਇਹਨਾਂ ਦਾ ਬੱਚਾ ਸਹੀ ਸਲਾਮਤ ਘਰ ਆ ਜਾਵੇ।